ਗੁਰੂ ਸਵਾਰੀ, ਗੁਰੂ ਦਾ ਖਾਸ ਰੂਪ ਸਾਧ ਸੰਗਤ ਜੀ, ਧੰਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਾਨੂੰ ਫਤਿਹ ਬਖਸ਼ਿਸ਼ ਕੀਤੀ ਹੈ। ਕਰੋ ਪ੍ਰਵਾਨ, ਬੁਲਾਓ ਗੱਜ ਕੇ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਦੀਨ ਦੁਨੀਆ ਦੇ ਮਾਲਕ, ਸਰਬ ਕਾਇਨਾਤ ਦੇ ਸਾਂਝੇ ਰਹਿਬਰ, ਗੁਰਤਾ ਗੱਦੀ ਤੇ ਸੁਭਾਈਮਾਨ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ ਬੈਠ ਕਰਕੇ ਉਹ ਮਹਾਨ ਤਪਸਵੀ ਤਤਵੇਤੇ ਬ੍ਰਹਮ ਜੋਗੀ ਬ੍ਰਹਮ ਸ੍ਰਿਸ਼ਟੀ ਬ੍ਰਹਮ ਗਿਆਨੀ ਜਥੇਦਾਰ ਸ੍ਰੀਮਾਨ santbaba ਮਹਿੰਦਰ ਸਿੰਘ ਜੀ ਮਹਾਂਪੁਰਸ਼ਾਂ ਦੀ ਮਿੱਠੀ ਅਤੇ ਨਿੱਘੀ ਯਾਦ ਦੇ ਅੰਦਰ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੇਸਾਂ ਵਿਦੇਸਾਂ ਦੇ ਵਿੱਚ ਬੈਠੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮੌਜੂਦਾ ਮਹਾਂਪੁਰਸ਼ ਸ੍ਰੀਮਾਨ santbaba ਮਨਜੀਤ ਸਿੰਘ ਜੀਆਂ ਨੇ ਉਪਰਾਲਾ ਕੀਤਾ। ਆਪ ਸਭ ਸੰਗਤਾਂ ਨੂੰ gurbani ਦੇ ਨਾਲ ਜੋੜਨ ਵਾਸਤੇ ਇਹ ਉਪਰਾਲੇ ਨੇ। ਮਹਾਂਪੁਰਸ਼ਾਂ ਦੀਆਂ ਜੋ ਵਰਸੀਆਂ ਮਨਾਈਆਂ ਜਾਂਦੀਆਂ ਨੇ ਜਾਂ ਸਾਡੇ ਗੁਰੂ ਸਾਹਿਬਾਨਾਂ ਦੇ ਅਵਤਾਰ ਦਿਹਾੜੇ ਮਨਾਏ ਜਾਂਦੇ ਨੇ, ਗੁਰਪੁਰਬ ਮਨਾਏ ਜਾਂਦੇ ਨੇ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ, ਇਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਕਿਸੇ ਤਰੀਕੇ ਦੇ ਨਾਲ ਇਸ ਭੁੱਲੇ ਭਟਕਿਆਂ ਜੀਵਾਂ ਨੂੰ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜਿਆ ਜਾਵੇ। ਇਹ ਵਿਸ਼ੇਸ਼ ਉਪਰਾਲਾ ਹੁੰਦਾ। ਸਾਧ ਸੰਗਤ ਜੀ, gurbani ਦੇ ਅੰਦਰ ਅਨੇਕਾਂ ਬਚਨ ਆਉਂਦੇ ਨੇ ਸਾਧੂਆਂ ਦੀ ਮਹਿਮਾ ਵਾਸਤੇ, ਸਾਧੂਆਂ ਦੀ ਉਪਮਾ ਵਾਸਤੇ।
sant ਸਹਾਈ ਜੀ ਕੇ ਭਵ ਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਜਿਨ੍ਹਾਂ ਦਾ ਉਸ ਅਕਾਲ ਪੁਰਖ waheguru ਦੇ ਨਾਲ ਪਿਆਰ ਪੈ ਗਿਆ, ਭਾਵ ਪ੍ਰੇਮ ਹੋ ਗਿਆ, ਉਹਨਾਂ ਨੂੰ ਉੱਚੇ ਜਾਣੀਏ। ਉਹ ਹਮੇਸ਼ਾ ਉੱਚੇ ਨੇ। ਜਗ ਮਹਿ ਉੱਤਮ ਕਾਂਢੀਐ ਬਿਰਲੇ ਕੇਈ ਕੇ, ਪਰ ਹੈ ਸੰਸਾਰ ਦੇ ਵਿੱਚ ਵਿਰਲੇ ਨੇ। ਨਾਮ ਜਪਣ ਵਾਲੀਆਂ ਰੂਹਾਂ, ਬੰਦਗੀ ਕਰਨ ਵਾਲੇ ਮਹਾਂਪੁਰਸ਼ ਵਿਰਲੇ ਨੇ। ਅਸੀਂ ਸਾਧ ਸੰਗਤ ਜੀ ਪਦਾਰਥਾਂ ਵੱਲ ਦੌੜਨ ਲੱਗੇ ਹੋਏ ਹਾਂ। ਇਹ ਪਦਾਰਥਵਾਦ ਯੁੱਗ ਹੈ। ਇਸ ਦੇ ਵਿੱਚ ਹਰੇਕ ਕੋਈ ਸੋਚਦਾ ਕਿ ਜੇ ਮਾਇਆ ਸਭ ਤੋਂ ਵੱਧ ਹੋਵੇ ਤਾਂ ਮੇਰੇ ਕੋਲੇ ਹੋਵੇ, ਭਾਵੇਂ ਮੈਨੂੰ ਕੋਈ ਵੀ ਯਤਨ ਕਰਨਾ ਪੈ ਜਾਵੇ, ਭਾਵੇਂ ਮੈਨੂੰ ਕਿਸੇ ਦਾ ਗਲ ਵੱਢਣਾ ਪੈ ਜਾਵੇ। ਵੱਡੇ ਸੰਤ ਜੀ ਮਹਾਰਾਜ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ Rara Sahib ਵਾਲੇ, ਜਿਨ੍ਹਾਂ ਦੇ ਕੋਲ ਰਹਿ ਕੇ ਜਥੇਦਾਰ ਮਹਾਰਾਜ ਜੀਆਂ ਨੇ ਸੇਵਾ ਨਿਭਾਈ ਢੋਲਕੀ ਦੀ। ਫੇਰ ਜਦੋਂ ਵੱਡੇ ਸੰਤ ਜੀ ਮਹਾਰਾਜ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਸੱਚਖੰਡ ਪਿਆਨਾ ਕਰ ਗਏ, ਉਸ ਤੋਂ ਬਾਅਦ ਛੋਟੇ ਸੰਤ ਜੀ ਮਹਾਰਾਜ ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਜੀਆਂ ਨੇ ਜਥੇਦਾਰ ਮਹਾਰਾਜ ਜੀਆਂ ਦੀ ਡਿਊਟੀ ਲਗਾਈ ਵੀ ਤੁਸੀਂ ਹੁਣ ਪਿੰਡਾਂ, ਸ਼ਹਿਰਾਂ, ਨਗਰਾਂ ਦੇ ਵਿੱਚ ਜਾ ਕੇ gurbani ਦਾ kirtan ਕਰੋ, ਗੁਰਮਤਿ ਦੀਆਂ ਵਿਚਾਰਾਂ ਦੇ ਨਾਲ ਜੋੜ ਕੇ ਭੁੱਲੇ ਭਟਕਿਆਂ ਜੀਵਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ, ਚਰਨਾਂ ਦੇ ਨਾਲ ਜੋੜੋ। ਸਾਧ ਸੰਗਤ ਜੀ, ਉਹ ਜਥੇਦਾਰ ਮਹਾਰਾਜ ਜੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸੇਵਾ ਨਿਭਾਈ, ਹਰ ਵੇਲੇ ਸੇਵਾ ਦੇ ਵਿੱਚ ਤਿਆਰ ਰਹਿੰਦੇ ਸਨ। ਫਿਰ ਉਹਨਾਂ ਮਹਾਂਪੁਰਸ਼ਾਂ ਨੂੰ ਬੇਅੰਤ gurbani ਕੰਠ ਸੀ।
ਫਿਰ ਮਹਾਂਪੁਰਸ਼ ਆਪ ਪ੍ਰਚਾਰ ਕਰਦੇ ਤੇ ਨਾਲ ਫਿਰ ਜਥੇ ਵਾਲੇ ਸਿੰਘ ਭਾਈ ਅਮਰੀਕ ਸਿੰਘ ਜੀ ਉਹ dharna ਪੜ੍ਹਿਆ ਕਰਦੇ ਸਨ ਬਾਜੇ ਤੇ। ਸਾਧ ਸੰਗਤ ਜੀ, ਇਹ ਪਦਾਰਥਵਾਦੀ ਯੁੱਗ ਹੈ। ਵੱਡੇ ਸੰਤ ਜੀ ਮਹਾਰਾਜ ਜੀ ਵਚਨ ਕਰਿਆ ਕਰਦੇ ਸਨ, ਕਹਿੰਦੇ ਪਹਿਲੇ ਸਮਿਆਂ ਦੇ ਵਿੱਚ, ਪੁਰਾਤਨ ਸਮੇਂ ਦੇ ਵਿੱਚ ਬੰਦਾ ਬੰਦੇ ਦੀ ਦਾਰੂ ਹੁੰਦਾ ਸੀ। ਇਹ ਬਜ਼ੁਰਗਾਂ ਨੂੰ ਵੀ ਪਤਾ, ਸਿਆਣੇ ਬੰਦੇ ਬੈਠੇ ਨੇ। ਪਰ ਜਿਹੜਾ ਅੱਜ ਯੁੱਗ ਚੱਲਦਾ ਸਾਧ ਸੰਗਤ ਜੀ, ਬੰਦਾ ਬੰਦੇ ਨੂੰ ਹੀ ਮਾਰੂ ਹੈ। ਕਿਉਂ? ਕੋਈ ਵੀ ਪਦਾਰਥ ਖਾ ਲਓ, ਹਰੇਕ ਚੀਜ਼ ਦੇ ਵਿੱਚ ਮਿਲਾਵਟ ਹੈ। ਭਾਵੇਂ ਮਠਿਆਈ ਖਾ ਲਓ, ਭਾਵੇਂ ਦੁੱਧ ਪੀ ਲਓ, ਭਾਵੇਂ ਸਬਜ਼ੀਆਂ ਲੈ ਲਓ, ਸਬਜ਼ੀਆਂ ਦੇ ਵਿੱਚ ਅਨੇਕ ਟੀਕੇ ਲਗਾਏ ਜਾਂਦੇ ਨੇ, ਸਪਰੇਆਂ ਕੀਤੀਆਂ ਜਾਂਦੀਆਂ ਨੇ। ਉਹ ਖਾਣੀਆਂ ਕਿਹਨੇ ਨੇ? ਸਾਡੇ ਹੀ ਭੈਣ ਭਰਾ ਨੇ ਖਾਣੀਆਂ ਨੇ, ਕਿਉਂਕਿ ਉਹਨਾਂ ਨੂੰ ਰੱਬ ਵਿਸਰ ਗਿਆ, ਉਹ ਪਰਮਾਤਮਾ ਵਿਸਰ ਗਿਆ। ਜਿਨ੍ਹਾਂ ਨੂੰ ਪਰਮਾਤਮਾ ਵਿਸਰ ਜਾਵੇ ਸਾਧ ਸੰਗਤ ਜੀ, ਫਿਰ ਉਹ ਕੁਰਾਹੇ ਪੈ ਜਾਂਦੇ ਨੇ, ਧਰਮ ਤੋਂ ਪਰੇ ਹੋ ਜਾਂਦੇ ਨੇ। ਪਰ ਵੱਡੇ ਸੰਤ ਜੀ ਮਹਾਰਾਜ ਜੀਆਂ ਨੇ ਆਪਣੇ ਸੇਵਕਾਂ ਨੂੰ ਵੀ ਇਹੀ ਕੁਝ ਸਿਖਾਇਆ ਵੀ ਤੁਸੀਂ ਨਾਮ ਜਪੋ, ਸੇਵਾ simran ਕਰੋ। ਤੇ ਅੱਗੇ ਫਿਰ ਇਹੀ ਬਚਨ ਮਹਾਂਪੁਰਸ਼ਾਂ ਨੇ ਆਪਣੇ ਸੇਵਕਾਂ ਨੂੰ ਦੱਸਿਆ। ਇਸੇ ਕਰਕੇ ਹੀ gurbani ਦੇ ਵਿੱਚ ਬਚਨ ਆਉਂਦੇ ਨੇ ਨਾ, sant ਸਹਾਈ ਜੀ ਕੇ ਭਵ ਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਹੈ ਨਾਨਕ ਨਾਮ ਪਿਆਰ। ਪੜ੍ਹਿਓ ਸਾਰੇ ਪਿਆਰ ਦੇ ਨਾਲ। ਪਿਆਰੇ ਭਵ ਜਲ ਤਾਰਨ ਹਾਰ, sant ਨੇ ਸਹਾਈ ਜੀਵਾਂ ਦੇ। ਭਵ ਜਲ ਤਾਰਨ ਹਾਰ, sant ਨੇ ਸਹਾਈ ਜੀਵਾਂ ਦੇ।
ਹੋਰ ਪੁੱਤ ਦਿਖਾ ਦੇ, ਉਹ ਦਿਖਾ ਦੇ ਪੁੱਤ।
ਭਵ ਜਲ ਤਾਰਨ ਹਾਰੇ ਜੀ ਤਾਰਨ ਹਾਰੇ, sant ਨੇ ਸਹਾਈ ਜੀਵਾਂ ਦੇ। ਭਵ ਜਲ ਤਾਰਨ ਹਾਰ, sant ਨੇ ਸਹਾਈ ਜੀਵਾਂ ਦੇ। ਉਹ ਜੀਵਾਂ ਦੇ ਸਹਾਈ ਹੁੰਦੇ ਨੇ। ਭੁੱਲੇ ਭਟਕਿਆਂ ਜੀਵਾਂ ਨੂੰ ਉਸ ਅਕਾਲ ਪੁਰਖ waheguru ਦੇ ਚਰਨਾਂ ਦੇ ਨਾਲ ਜੋੜਦੇ ਨੇ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭਰਮ ਪਉ ਮਿਟ ਗਏ, ਰਮਣ ਰਾਮ ਭਰਪੂਰ। ਸਾਧੂ ਆਪਣੇ ਸੇਵਕਾਂ ਨੂੰ ਇੱਕ ਚੰਗੀ ਸਿੱਖਿਆ ਦਿੰਦਾ ਵੀ ਸੁੱਚੀ ਕਿਰਤ ਕਰੋ, ਇਮਾਨਦਾਰੀ ਦੇ ਨਾਲ ਆਪਣੇ ਕੰਮਕਾਰ ਕਰੋ ਤੇ ਜੋ ਦਸਵਾਂ ਦਸਵੰਧ ਹੈ ਉਹ ਗੁਰੂ ਦੀ ਗੋਲਕ ਦੇ ਵਿੱਚ ਕੱਢੋ। ਫਿਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਜਦੋਂ ਵੀ ਸਮਾਂ ਬਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰੋ। ਤੇ ਸਾਧੂ ਆਪ ਤਾਂ ਰੱਬ ਦੇ ਨਾਲ ਮਿਲੇ ਹੀ ਹੁੰਦੇ ਨੇ ਤੇ ਭੁੱਲੇ ਭਟਕਿਆਂ ਜੀਵਾਂ ਨੂੰ ਵੀ ਰੱਬ ਦੇ ਨਾਲ ਜੋੜ ਦਿੰਦੇ ਨੇ। ਸਾਧ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਭਾਗਾਂ ਨਾਲ ਸਾਧੂ ਮਿਲਦੇ।
ਭਾਗਾਂ ਨਾਲ ਜੀ ਸਾਧੂ ਮਿਲਦੇ, ਭਾਗਾਂ ਨਾਲ ਜੀ ਸਾਧੂ ਮਿਲਦੇ। ਭਾਗਾਂ ਨਾਲ ਜੀ ਸਾਧੂ ਮਿਲਦੇ, ਭਾਗਾਂ ਨਾਲ ਜੀ ਸਾਧੂ ਮਿਲਦੇ। ਸਾਧ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। sant ਸਰਨ ਜੋ ਜਨ ਪਰੇ ਸੋ ਜਨ ਉਧਰਨ, sant ਕੀ ਨਿੰਦਾ ਨਾਨਕਾ। ਆਓ ਸਾਧ ਸੰਗਤ ਜੀ, ਮੌਜੂਦਾ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਜਾਂਦਾ, ਸਟੇਜ ਸਕੱਤਰ ਦਾ ਧੰਨਵਾਦ ਕੀਤਾ ਜਾਂਦਾ, ਆਪ ਸਭ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ। ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੀਤਾ ਜਾਂਦਾ। ਇੱਕ ਵਿਸ਼ੇਸ਼ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਆਪਣਾ ਰੋਜ਼ ਦਾ ਨਿਯਮ ਬਣਾਓ। ਕੋਈ ਸ਼ਹਿਰਾਂ ਤੋਂ ਚੱਲ ਕੇ ਆਏ ਨੇ, ਕੋਈ ਪਿੰਡਾਂ ਤੋਂ ਚੱਲ ਕੇ ਆਏ ਨੇ, ਭਾਵੇਂ ਸਵੇਰ ਹੋਵੇ, ਭਾਵੇਂ ਦੁਪਹਿਰ ਹੋਵੇ, ਭਾਵੇਂ ਸ਼ਾਮ ਹੋਵੇ, ਜੋ ਗੁਰੂ ਦੇ ਦਰਸ਼ਨ ਨੇ ਉਹ ਅੱਜ ਤੁਸੀਂ ਇੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਸੱਚੇ ਪਾਤਸ਼ਾਹ ਕਿਰਪਾ ਕਰੋ, ਆਪ ਜੀ ਮੈਨੂੰ ਦਰਸ਼ਨ ਦਿਆ ਕਰੋ। ਕਿਉਂਕਿ ਹਰੇਕ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਕਈ ਕਈ ਗੁਰੂ ਘਰ ਨੇ। ਅਸੀਂ ਗੁਰੂ ਦੇ ਦਰਸ਼ਨਾਂ ਤੋਂ ਵਾਂਝੇ ਜਾ ਰਹੇ ਹਾਂ। ਹੋਰ ਕੰਮਾਂ ਦੇ ਲਈ ਅਸੀਂ ਬੜਾ ਸਮਾਂ ਕੱਢਦੇ ਹਾਂ, ਟਾਈਮ ਕੱਢਦੇ ਹਾਂ, ਪਰ ਜਦੋਂ ਗੁਰੂ ਦੀ ਗੱਲ ਆ ਜਾਂਦੀ ਹੈ ਫਿਰ ਅਸੀਂ ਚੁੱਪ ਕਰ ਜਾਂਦੇ ਹਾਂ। ਜੋ ਸਾਨੂੰ ਸਾਰੀਆਂ ਦਾਤਾਂ ਦੇਣ ਵਾਲੇ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਨਿਯਮ ਬਣਾਵੋ, ਭਾਵੇਂ ਸਵੇਰ ਦਾ, ਭਾਵੇਂ ਦੁਪਹਿਰ ਦਾ, ਭਾਵੇਂ ਸ਼ਾਮ ਦਾ, ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਹੀ ਕਰਨੇ ਨੇ, ਭਾਵੇਂ ਕੋਈ ਕੰਮ ਰਹਿ ਜਾਵੇ, ਕਾਰ ਰਹਿ ਜਾਵੇ। ਇਸ ਕਰਕੇ ਮਹਾਂਪੁਰਸ਼ਾਂ ਦਾ ਧੰਨਵਾਦ, ਆਪ ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।